जय शंकर महाराज मैं आचार्य कमल कृष्णपुरी ਤੁਹਾਨੂੰ श्री अचलेश्वर धाम ਵੱਲੋਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੁਸੀਂ ਜਿਸ ਪਵਨ ਸਥਾਨ ਤੇ ਖੜੇ ਹੋ ਇਸ ਪਵਨ ਸਥਾਨ ਦਾ ਨਾਮ ਅਚਲੇਸ਼ਵਰ धाम ਹੈ ਭਗਵਾਨ ਪੂਰਿ ਸ਼ੰਕਰ ਤੇ ਉਹਨਾਂ ਦੇ بیٹے ਕਾਰ्तिक ਮਹਾਰਾਜ ਦਾ ਜੇ ਮੁੱਖ ਸਥਾਨ ਹੈ 사ਤਜੁਗ ਦੇ ਵੇਲੇ ਜਦੋਂ ਭਗਵਾਨ ਪੁਲੇਸ਼ੰਕਰ ਜੀ ਨੇ ਆਪਣੇ ਦੋਨੋਂ ਪੁੱਤਰਾਂ ਨੂੰ ਕਿਹਾ ਸੀਗਾ ਕਿ ਜਿਹੜਾ ਪ੍ਰithvi ਦੀ ਪਹਿਲੇ ਪ੍ਰਦਰਸ਼ਨਾ ਕਰਕੇ ਆਏਗਾ ਉਹਨੂੰ ਰਾਜਗਦੀ ਮਿਲੇਗੀ ਕਾਰਤਿਕ ਮਹਾਰਾਜ ਉਸ ਵੇਲੇ ਇੱਥੇ ਆਏ ਸੀਗੇ ਪਰ ਭਗਵਾਨ ਪੁਲੇਸ਼ੰਕਰ ਜੀ ਉਸ ਤੋਂ ਵੀ ਪਹਿਲੇ ਇੱਕ ਵਾਰ ਇੱਥੇ ਆ ਚੁੱਕੇ ਸਨ ਸਤਜੁਗ ਦੇ ਵੇਲੇ ਜਦੋਂ ਤਾਰਕਾਸੁਰ ਨਾਂ ਦਾ ਰਾਖਸ਼ ਹੋਇਆ ਸਤਜੁਗ ਦੇ ਵੇਲੇ ਜਦੋਂ ਤਾਰਕਾਸੁਰ ਨੇ ਭਗਵਾਨ ਪੁਲੇਸ਼ੰਕਰ ਜੀ ਤੋਂ ਬੱਸਿਆ ਕਰਕੇ ਕਿਹਾ ਕਿ ਮੈਨੂੰ ਅਮਰ ਹੋਣ ਦਾ ਵਰ ਦਿਓ ਤਾਂ ਭਗਵਾਨ ਪੁਲੇਸ਼ੰਕਰ ਨੇ ਕਿਹਾ ਕਿ ਅਮਰ ਹੋਣ ਦਾ ਵਰ ਤਾਂ ਨਹੀਂ ਦਿੱਤਾ ਜਾ ਸਕਦਾ ਪਰ ਮੈਂ ਤੈਨੂੰ ਇਹ ਵਰ ਦਿੰਦਾ ਹਾਂ ਕਿ ਤੈਨੂੰ ਪੰਜ ਮੁਖ ਤਾਂ ਕੋਈ ਨਹੀਂ ਮਾਰ ਸਕੇਗਾ ਤਾਰਕਾ ਸੂਰੇ ਵਰਦਾਨ ਪਾ ਕੇ ਬਹੁਤ ਖੁਸ਼ ਹੋਇਆ ਕਿਉਂਕਿ ਉਸ ਵੇਲੇ ਪੰਜ ਮੁਖ ਕੇਵਲ ਪੁਗਨ ਪੁਲੇ ਸ਼ੰਕਰ ਦੀ ਸੀ ਇਸ ਤੋਂ ਜ਼ਿਆਦਾ ਮੁਖ ਕਿਸੇ ਦੇ ਵੀ ਨਹੀਂ ਸਨ ਤਾਰਕਾ ਸੂਰ ਨੇ ਸਾਰੇ ਦੇਵ ਦੇਵਤਿਆਂ ਨੂੰ ਮਾਰਨਾ ਤੰਗ ਤੰਗਬੇੜ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਤਾਰਕਾ ਸੂਰ ਨੇ ਇੰਦਰ ਦੇਵਤਾ ਦਾ ਸਿੰਘਾਸਨ ਲੈ ਲਿਆ ਤਾਂ ਇੰਦਰ ਦੇਵਤਾ ਖੁਸ਼ ਇੰਦਰ ਦੇਵਤਾ ਬ੍ਰਹਮਾ ਜੀ ਕੋਲ ਗਏ ਬ੍ਰਹਮਾ ਜੀ ਜੋ ਕੋਲ ਜਾ ਕੇ ਉਹਨਾਂ ਨੇ ਕਿਹਾ ਕੀ ਤਾਰਕਾਸੁਰ ਨੂੰ ਮਾਰਨਾ ਪਏਗਾ ਤਾਂ ਬ੍ਰਹਮਾ ਜੀ ਨੇ ਕਿਹਾ ਕਿ ਤੁਸੀਂ ਵਿਸ਼ਨੂੰ ਜੀ ਕੋਲ ਜਾਓ ਵਿਸ਼ਨੂੰ ਜੀ ਇਹਦੇ ਨਾਲ ਜੁਦਦ ਕਰਨਗੇ ਜਦੋਂ ਵਿਸ਼ਨੂੰ ਜੀ ਨੇ ਬਹੁਤ ਸਾਲਾਂ ਤੱਕ ਜੁਦਦ ਕੀਤਾ ਤਾਂ ਇਹਨੂੰ ਹਰਾ ਨਹੀਂ ਪਾਏ ਬ੍ਰਹਮਾ ਵਿਸ਼ਨੂੰ ਜੀ ਨੇ ਕਿਹਾ ਕਿ ਭਗਵਾਨ ਪੁល ਸ਼ੰਕਰ ਦਾ ਵਿਆਹ ਜੇ ਰਾਜਾ ਹਿਮਾਚਰੀ ਲੜਕੀ ਗੋੜਾ ਨਾਲ ਹੋ ਜਾਏ ਤੇ ਇਹਨਾਂ ਦਾ ਪਹਿਲਾ ਜਿਹੜਾ ਪੁੱਤਰ ਪੈਦਾ ਹੋਏਗਾ ਉਹ ਕਾਰਤਿਕ ਸਵਾਮੀ ਹੋਏਗਾ ਤੇ ਉਹੀ ਤਾਰਕਾਸੁਰ ਦਾ ਵਧ ਕਰੇਗਾ ਭਗਵਾਨ ਪੁਲੀ ਸ਼ੰਕਰ ਜੀ ਕੋਲ ਸਾਰੇ ਦੇਵੀ ਦੇਵਤੇ ਗਏ ਮਨਾਉਣ ਵਾਸਤੇ ਕਿ ਵਿਆਹ ਲਈ ਮਨ ਜਾਣ ਪਰ ਭਗਵਾਨ ਪੁਲੀ ਸ਼ੰਕਰ ਸਿਆਸੀ ਸਨ ਸਾਰੇ ਡਰਦੇ ਸਨ ਕਿ ਕਿਤੇ ਇਹ ਸਾਨੂੰ ਭਸਮ ਹੀ ਨਾ ਕਰ ਦੇਣ ਫਿਰ ਸਾਰੇ ਦੇਵ ਦੇਵਤੇ ਇਕੱਠੇ ਹੋ ਕੇ ਉਹਨਾਂ ਦੇ ਕੋਲ ਗਏ ਵਿਆਹ ਲਈ ਕਿਹਾ ਤੇ ਭਗਵਾਨ ਪੁਲੀ ਸ਼ੰਕਰ ਰਾਜੀ ਹੋ ਗਏ ਉਹ ਛੋਟੇ ਬੱਚੇ ਦਾ ਰੂਪ ਬਣਾ ਕੇ ਵਿਆਹ ਲਈ ਚੱਲ ਪਏ ਜਦੋਂ ਵਿਆਹ ਦੇ ਮੌਕੇ ਤੇ ਪਹੁੰਚੇ ਤੇ ਜੈਮ ਵਾਲਾ ਲੈ ਕੇ ਆਪਣੇ ਗਲੇ ਚ ਪੁਆਈ ਤਾਂ ਨੱਚਣ ਲੱਗ ਪਏ ਦੇਵੀ ਦੇਵਤਾ ਨੂੰ ਸ਼ੱਕ ਹੋ ਗਿਆ ਕਿਤੇ ਤਾਰਕਾਸੁਰ ਨਾ ਹੋਏ ਜਿਹੜਾ ਭਗਵਾਨ ਦੇ ਪੇਸ਼ ਵਿੱਚ ਆਇਆ ਹੈ ਉਹ ਸਾਰੇ ਦੇਵੀ ਦੇਵਤੇ ਉਹਨਾਂ ਦੇ ਮਗਰ ਦੌੜ ਪਏ ਉਹਨਾਂ ਨੂੰ ਮਾਰਨ ਵਾਸਤੇ ਉਹ ਦੋਡੇ ਤੋਂ ਅੱਡੇ ਸੰਧਿਆ ਹੋ ਗਈ ਤੇ ਭਗਵਾਨ ਪੁਲੇ ਸ਼ੰਕਰ ਬੱਚੇ ਦੇ ਰੂਪ ਵਿੱਚ ਹੀ ਉਹਨਾਂ ਨੇ ਆਪਣੀ ਜਿਹੜੀ ਦੇਹ ਸੀਗੀ ਉਹਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਨ ਕਰ ਦਿੱਤਾ ਦੇਵੀ ਦੇਵਤੇ ਸਮਝ ਗਏ ਕਿ ਸਾਡੇ ਕੋਲ ਗਲਤੀ ਹੋ ਗਈ ਹੈ ਆਪਣੇ ਆਪ ਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਨ ਕਰਨ ਦੀ ਜਿਹੜੀ ਕਲਾ ਹੈ ਉਹ ਕੇਵਲ ਭਗਵਾਨ ਪੁਲੇ ਸ਼ੰਕਰ ਕੋ ਹੈ ਉਹਨਾਂ ਨੇ ਸਰੋਵਰ ਖੋਦਿਆ ਜਿਹੜਾ ਸਾਡੇ ਤੁਸੀਂ ਮੰਦਿਰ ਦੇ ਬੈਕ ਸਾਈਡ ਸਰੋਵਰ ਦੇਖ ਰਹੇ ਹੋ ਇਹ ਸਰੋਵਰ ਦੇਵੀ ਦੇਵਤਿਆਂ ਦੁਆਰਾ ਉਦੋਂ ਖੋਦਿਆ ਗਿਆ ਸੀਗਾ ਭਗਵਾਨ ਪੁਲੇ ਸ਼ੰਕਰ ਨੂੰ ਯਾਦ ਕੀਤਾ ਭਗਵਾਨ ਪੁਲੇ ਸ਼ੰਕਰ ਪ੍ਰਸੰਨ ਹੋਏ ਖੋਜ ਹੋਏ ਤੇ ਦੁਬਾਰਾ ਇਸ ਜਗ੍ਹਾ ਤੋਂ ਸ਼ਿਵਜੀ ਮਹਾਰਾਜ ਦੀ ਜਿਹੜੀ ਬਰਾਤ ਸੀਗੀ ਉਹ ਚੱਲੀ ਸੀਗੀ ਮਾਰੇ ਦਾ ਵਿਆਹ ਹੋਇਆ ਤਾਰਕੀ ਕਾਰਤਿਕ ਮਹਾਰਾਜ ਪੈਦਾ ਹੋਏ ਤੇ ਤਾਰਕ ਅਸਰਦਾਵਾਦ ਕੀਤਾ ਇਹੀ ਮੇਲਾ ਦੇਖਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸੀਗੇ ਮੇਲਾ ਸ਼ੁਨ ਸ਼ਿਵਰਾਤ ਦਾ ਬਾਬਾ ਚਲਵਟਾ ਲੈ ਆਈ ਇਸੇ ਕਰਕੇ ਸਾਹਮਣੇ ਗੁਰਦੁਆਰਾ ਸਾਹਿਬ ਹੀ ਹੈ ਪੂਰੇ ਪੰਜਾਬ ਦੇ ਵਿੱਚ ਇਕਲੌਤਾ ਐਸਾ ਸਥਾਨ ਹੈ ਜਿੱਥੇ ਮੰਦਿਰ ਤੇ ਗੁਰਦੁਆਰਾ ਦੋਨੋਂ ਬਿਲਕੁਲ ਨੇੜੇ ਨੇ ਤੇ ਦੋਨੋਂ ਇਤਿਹਾਸਿਕ ਨੇ ਤੁਸੀਂ ਐਸਾ ਸਥਾਨ ਕਿਤੇ ਵੀ ਹੋਰ ਨਹੀਂ ਦੇਖੋਗੇ ਜੀ ਬਿਲਕੁਲ ਜੀ ਇਹ ਸਰੋਵਰ ਸੰਜ ਆਇਆ ਅੱਜ ਕੱਲ ਸਰੋਵਰ ਦੀ ਕਾਰ ਸੇਵਾ ਵੀ ਚੱਲ ਰਹੀ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਵੀ ਹੈ ਕਿ ਸਾਰੀ ਸੰਗਤ ਇਕੱਠੀ ਹੋ ਕੇ ਇੱਥੇ ਆਏ ਤੇ ਕਾਰ ਸੇਵਾ ਦੇ ਵਿੱਚ ਹਿੱਸਾ ਲੈ ਜੈ ਸ਼ੰਕਰ ਜੈ ਮਹਾਰਾਜ ਸਭ ਤੋਂ ਪਹਿਲਾਂ ਤੇ ਮੈਂ ਜਿਨੇ ਵੀ ਤੁਹਾਡੇ ਮੀਡੀਆ ਰਾਈ ਇਹ ਸੁਣ 파 ਰਹੇ ਨੇ ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸ਼ੁਭ ਰਾਤਰੀ ਦੀਆਂ ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਡੇ ਵੀਰ ਜੀ ਐਮ ਐਲ اے ਅਮਨ ਸ਼ੇਰ ਸਿੰਘ ਸ਼ਰੀ ਐਲ ਸੀ ਜੀ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਹ ਜੀ ਬਹੁਤ ਗੈਰੀ ਸਥਾਨ ਆ ਅਚਲੇਸ਼ਵਰ ਧਾਮ ਇੱਥੇ ਬੋਲੇनाथ ਜੀ ਆ ਪਹੁੰਚੇ ਸੀ ਜਦੋਂ ਕਾਰਤੀਕ ਪਕਵਾਨ ਜੀ ਸਾਰੀ ਤ੍ਰਿਸ਼ਟੀ ਦਾ ਚੱਕਰ ਲਾ ਰਹੇ ਸੀਗੇ ਔਰ 33 ਕਰੋੜ ਦੇ ਵੀ ਦੇਵਤੇ ਵੀ ਨਾਲ ਪਹੁੰਚੇ ਸੀ ਔਰ ਇੱਥੇ ਬਹੁਤਾਂ ਦੀ ਮਨੋ ਆਮਨਾ ਜਿਹੜੀਆਂ ਨੇ ਜ਼ਾਰਾਦਰ ਪੂਰੀਆਂ ਹੋਈਆਂ ਨੇ ਔਰ ਇਹ ਇੱਕ ਐਸਾ ਸਥਾਨ ਆ ਜਿੱਥੇ ਸ਼੍ਰੀਨ ਗੁਰਨਾਨਦ ਦੇਵ ਜੀ ਵੀ ਪਹੁੰਚੇ ਸੀ ਔਰ ਬਿਲਕੁਲ ਸਾਡੀ ਬੈਕ ਸਾਈਡ ਤੇ ਸ਼੍ਰੀਨ ਗੁਰਨਾਨਦ ਦੇਵ ਜੀ ਦਾ ਉਹਨ ਘਰਤ ਵਾਲਾ ਸਾਈਬ ਹੈ ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ ਇਹ ਇਤਿਹਾਸ ਪਿੱਛੋਂ ਚੱਲਦਾ ਆ ਰਿਹਾ ਔਰ ਪੂਰੇ ਵਰਲਡ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਕੋਈ ਸਰੋਵਰ ਹੈ ਜਿਹੜਾ ਮੰਦਿਰ ਦਾ ਤੇ ਗੁਰਦੁਆਰਾ ਸਾਹਿਬ ਦਾ ਸੇਮ ਆ ਜੀ ਠੀਕ ਹੈ ਨਾ ਚਾਹੁੰਦੇ ਅਗਰ ਅੱਜ ਕਿਸ ਤਰੀਕੇ ਦਾ ਵਾਇਗਾ ਤੁਹਾਡੇ ਵੱਲੋਂ ਇਸ ਸ੍ਰੀ ਤਹਿਾਨ ਨੂੰ ਕਿਵੇਂ ਬਣਾਇਆ ਜਾਏਗਾ ਜੀ ਮੈਂ ਹੁਣੇ ਆ ਰਿਹਾ ਸੀ ਤੇ ਸ਼ਹਿਰ ਚ ਬਹੁਤ ਹੀ ਮਤਲਬ ਜਸ਼ਨ ਦੇ ਨਾਲ ਜਿਹੜਾ ਵਾ ਲੰਗਰਾਂ ਦੀ ਤਿਆਰੀ ਹੋ ਰਹੀ ਹੈ ਔਰ ਅਸੀਂ ਵੀ ਆਪਣੇ ਪਰਿਵਾਰ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਬਾਹਰ ਹਾਈਵੇ ਦੇ ਉੱਤੇ ਅਸੀਂ ਵੀ ਲੰਗਰ ਦੀ ਸੇਵਾ ਜਿਹੜੀ ਹੈ ਲਾ ਰਹੇ ਆਂ ਵੀ ਅੱਜ ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਇਸ ਤੇ ਹਾਂ ਨਹੀਂ ਇਹਨਾਂ ਚੋਨਾ ਜੀ ਇਹ ਬਹੁਤ ਅੱਛਾ ਦਿੰਨੇ ਆ ਪਰਮਾਤਮਾ ਦਾ ਦਿੰਨੇ ਆਏ ਹਰ ਇਨਸਾਨ ਜਿਹੜਾ ਵਾ ਚੰਗੇ ਕੰਮ ਕਰਨ ਔਰ ਜਿਹੜਾ ਪਰਮਾਤਮਾ ਦਾ ਪ੍ਰਸ਼ਾਦ ਆ ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਲੈਣ ਤੇ ਵੱਤ ਤੋਂ ਵੱਤ ਸਾਰੇ ਪਰਿਵਾਰ ਦੇ ਨਾਲ ਆ ਕੇ ਆਪਣਾ ਇੱਥੇ ਮੱਥਾ ਟੇਕਨ ਗੁਰਦੁਆਰਾ ਸਹੀਬ ਵੰਦ ਮੰਦਿਰ ਦੇ ਵਿੱਚ ਔਰ ਪੋਲੇਨਾ ਜੀ ਦੀਆਂ ਬਲੇਸਿੰਗਸ ਲੈਣ। ਅੱਜ ਦੀ ਸ਼ਿਵਰਾਤਰੀ ਦੇ ਸਾਰੇ ਤੇ ਦੇਸ਼ ਵਾਸੀ ਅਨਬੋਧ ਬੋਧ ਸ਼ੁਭ ਕਾਮਨਾئیں ਸ਼ਿਵਰਾਤਰੀ ਦਾ ਪਾਵਨ ਦਿਹਾੜਾ ਹੈ। ਸ਼ੰਗਰ ਭਗਵਾਨ ਦੀ ਕਿਰਪਾ ਸਭ 'ਤੇ ਬਣੀ ਰਹੇ ਸਾਰੇ ਪਰਿਵਾਰ ਤੇ ਬਣੀ ਰਹੇ। ਔਰ ਆਪਣਾ ਆਸ਼ੀਰਵਾਦ ਖੋਲ ਕੇ ਵਰਦਾਨ ਅੱਜ ਦੇ ਦਿਨ ਨੇ ਭਗਤ ਸਾਰੇ ਬੜੇ ਦੂਦਘਾਮ ਦੇ ਨਾਲ ਮੰਦਰਾਚ ਆ ਰਹੇ ਨੇ ਤੇ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਕੀ ਕਹਿੰਦੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਸਾਰੇ ਪਰਿਵਾਰ ਤੇ ਬਣਿਆ ਰਹੇ ਏ ਮੇਰ ਭਰਿਆ ਹੱਥ ਭਰਿਆ ਰਹੇ ਅੱਜ ਦਾ ਦਿਨ ਬਸ ਭੋਲੇ ਸ਼ੰਕਰ ਦੇ ਚਰਨਾਂ ਚ ਉਹਨਾਂ ਦਾ ਆਸ਼ੀਰਵਾਦ ਜੀ ਨਾ ਉਹਨਾਂ ਦਾ ਨਾਮ ਲੈ ਕੇ ਉਹਨਾਂ ਦਾ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸੱਚੇ ਦਿਲੋਂ ਭੱਤੀ ਦੇ ਨਾਲ ਉਹਨਾਂ ਦੀ

ਨਨੋ ਦੀ ਬਣਾਈਆ ہماری ਜੋੜੀ ਬਹੁਤ ਅੱਛੇ ਨਾਲ ਆਈ ਹੈ ਔਰ ਐਸੇ ਹੀ ਅੱਛੇ ਛੋੜੀਆਂ ਮੰਦਿਰ ਹੈ ਔਰ ਆਪਣਾ ਆਸ਼ੀਰਵਾਦ ਬਣਾਈ ਰੱਖੇ ਸਾਰੇ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਸ਼ੇ ਭੋਲੇ ਦੇ ਵਿਆਹ ਦੀ ਸ਼ਿਵ ਰਾਤਰੀ ਦੀ ਹੈ ਜੀ ਸਭ ਸਗ ਬਹੁਤ ਸੋਹਣਾ ਲੱਗ ਰਿਹਾ ਜੀ ਇੱਥੇ ਆਣ ਕੇ ਜੀ ਬਹੁਤ ਸਰਦਾਂ ਨਾਲ ਆਪਾਂ ਅੱਗੇ ਵੀ ਇਸ ਸਾਲ ਵੀ ਆ ਰਹੇ ਆ। ਇੱਤੇ ਬਾਜੀ ਬਹੁਤ ਕਰਮਾ ਵਾਲਾ ਦਿਨ ਮਾ ਕਿ ਅੱਜ ਸ਼ੁਰੂਆਤ ਤੇ ਅਧਿਆਰਾ ਅੱਜ ਭੋਲੇ ਨਾਥ ਦਾ ਕਿ ਹਰ ਸੰਗਤਾਂ ਇਹ ਟਾਈਮ ਨੂੰ ਵੇਟ ਕਰਦੀਆਂ ਵਾ ਕਿ ਅੱਜ ਦਿਨ ਆਏ ਭੋਲੇ ਦਾ। ਇਹ ਬੜੀ ਖੁਸ਼ੀ ਵਾਲੀ ਗੱਲ ਆਪਣੇ ਅੱਜ ਰੌਣਕ ਬਹੁਤ ਜ਼ਿਆਦਾ ਹੈ ਕਿ ਸੰਗਤਾਂ ਦੀ ਲੱਗੀ ਹੋਈ ਏ। ਕਿ ਸੰਗਤਾਂ ਇਹ ਚੀਜ਼ ਨੂੰ ਬੜਾ ਮਤਲਬ ਸੋਚਦੇ ਪਈਆਂ ਕਿ ਅੱਜ ਰੌਣਕਾਂ ਕਾ ਯਾਰ ਲੱਗੀ। ਜਿਸ ਦਿਕੇ ਲਈ 4 ਸਾਲ ਹੁੰਦੀ ਹੈ ਬਾਜ਼ਾਰਾਂ ਵਿੱਚ। ਬਾਜ਼ਾਰਾਂ ਵਿੱਚ ਪਾਜੀ ਬਹੁਤ ਰੌਣਕ ਹੈ ਇਸ ਟਾਈਮ ਤਾਂ। ਅੱਜ ਰਾਤ ਲੰਗਰ ਲੱਗ ਹੋਇਆ ਅੱਜ ਦਾ ਦਿਨ ਤੇ ਬੜਾ ਖੁਸ਼ੀ ਵਾਲਾ ਦਿਨ ਦਾ ਕਿ ਬਹੁਤ ਹੀ ਬੰਤਾ ਅੱਜ ਕਰ ਦਿੱ ਗਏ ਅਸੀਂ ਆਪ ਉਹਦਾ ਅੱਜ ਸਵੇਰ ਦੇ 2 ਵਜੇ ਉੱਠੇ ਰਿਆ ਅੱਜ ਸਵੇਦੀ ਤਿਆਰੀ ਕਰਦੇ ਪਹਿਲਾਂ ਲੰਗਰ ਦੀ ਤੇ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਹਾਂਜੀ ਅੱਜ ਕੀ ਨਾਮ ਕਰੋ ਮੇਰਾ ਨਾਮ ਸੁਸ਼ਾਨਤ ਭਾਟਿਆ ਮੈਂ ਸੱਚੇ ਵਾਜੀ ਨਗਰ ਨਿਗਮ ਬਟਾਲਾ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਹਰ ਸ਼ਿਵਰਾਤਰੀ ਤੇ ਅਛਲੇਸ਼ਵਰ ਮੰਦਿਰ ਦੇ ਵਿੱਚ ਜਿਹੜਾ ਨਤਮਸਤਕ ਹੋਣ ਆਂਦਾ ਵਾਂ ਬਾਕੀ ਭੋਲੇ ਸ਼ੰਕਰ ਸਾਰੇ ਸ਼ਹਿਰ ਤੇ ਕਿਰਪਾ ਬਣਾਏ ਰੱਖੇ ਬਟਾਲੇ ਦੇ ਲੋਕ ਵੀ ਬਹੁਤ ਅੱਛੇ ਨੇ ਹਮੇਸ਼ਾ ਨਾਲ ਤੇ ਭੋਲੇ ਸ਼ੰਕਰ ਦੀ અપਾਰ ਕਿਰਪਾ ਬਣੀ ਰਹੇ